ਬੇਗਰਜ ਦੀ ਪਿਆਰ ਦਵਾਈ ਆ, ਮੈਂ ਰਗੜ ਜ਼ਖਮ ਤੇ ਲਾਈ ਆ। ਬੇਗਰਜ ਦੀ ਪਿਆਰ ਦਵਾਈ ਆ, ਮੈਂ ਰਗੜ ਜ਼ਖਮ ਤੇ ਲਾਈ ਆ। ਮਨ ਮਿਲ ਗਏ ਫਟਿਆਂ ਬੰਦਿਆਂ ਦੇ, ਘਰ ਉਜੜੇ ਵਸਦੇ ਗੰਦਿਆਂ ਦੇ। ਡੰਗ ਮਾਰਿਆ ਨਾਗ ਜ਼ਹਿਰੀਲੇ ਨੇ, ਦੁੱਖ ਜਿਗਰ ਕਾਮ ਦੇ ਛਾਲੇ ਦਾ। ਅੱਖ ਲੜਦੀ ਨੀ, ਗੱਲ ਕਰਦਾ ਨੀ, ਬੇਗਰਜ ਮਤਾ ਮਤ ਵਾਲੇ ਦਾ। ਸਈਓ ਬਾਤ ਕਰੋ ਕੋਈ ਹੁਣ ਦੀ ਨੀ, ਉਹਦੀ ਵੱਜਦੀ ਬੰਸਰੀ ਸੁਣਦੀ ਨੀ। ਸਈਓ ਬਾਤ ਕਰੋ ਕੋਈ ਹੁਣ ਦੀ ਨੀ, ਉਹਦੀ ਵੱਜਦੀ ਬੰਸਰੀ ਸੁਣਦੀ ਨੀ। ਕਿਹੜੇ ਲੋਕ ਉਡਾਰੀ ਮਾਰ ਗਿਆ, ਕਿਉਂ ਸਾਨੂੰ ਮਨੋਂ ਵਿਸਾਰ ਗਿਆ? ਕਹਿੰਦਾ ਸੀ ਤੋੜ ਨਿਭਾਊਂਗਾ ਮੈਂ ਸਾਥੀ ਪ੍ਰੇਮ ਪਿਆਲੇ ਦਾ। ਅੱਖ ਲੜਦੀ ਨੀ, ਗੱਲ ਕਰਦਾ ਨੀ, ਬੇਗਰਜ ਮਤਾ ਮਤ ਵਾਲੇ ਦਾ। ਮਨ ਮੰਦਰ ਦੀਵਾ ਬਾਲ ਲਿਆ, ਘਰ ਹਿਰਦੇ ਦੇ ਵਿੱਚ ਭਾਲ ਲਿਆ। ਮੈਨੂੰ ਦੀਦ ਤੁਮਾਰੇ ਦਰਸ਼ਨ ਦੀ, ਕੋਈ ਲੋੜ ਨਾ ਤੇਰੇ ਪਰਸ਼ਣ ਦੀ। ਮੈਂ ਵੇਦ ਪੰਜਵਾਂ ਪੜ੍ਹ ਬੈਠੀ, ਪਰ ਜਿਉਂਦੀ ਚਿਖਾ ਤੇ ਸੜ ਬੈਠੀ। ਨਦਰਾਂ ਨਾਲ ਨਦਰ ਮਿਲਾਉਂਦਾ ਨੀ, ਗੁਰਦਾਸ ਕਬੀਰ ਕਮਾਲੇ ਦਾ। ਅੱਖ ਲੜਦੀ ਨੀ, ਗੱਲ ਕਰਦਾ ਨੀ, ਬੇਗਰਜ ਮਤਾ ਮਤ ਵਾਲੇ ਦਾ। ਬੇਈਮਾਨ ਦੀ ਵਸਤੂ ਨਹੀਂ ਖਾਣੀ,
ਇਹ ਵਸਦੀ
ਇਹ ਵਸਦੀ ਦੁਨੀਆ ਛੱਡ ਜਾਣੀ। ਬੇਈਮਾਨ ਦੀ ਵਸਤੂ ਨਹੀਂ ਖਾਣੀ, ਇਹ ਵਸਦੀ ਦੁਨੀਆ ਛੱਡ ਜਾਣੀ।
ਇਹ ਵਸ
ਮਨ ਨਿਰਮਲ ਬਰਮ ਗਿਆਨੀ ਦਾ, ਤਿੰਨ ਲੋਕ ਤੇ ਰਾਜ ਜਨਾਨੀ ਦਾ।
ਜੋਰਾ ਦਾਸ ਆਜ਼ਾਦ ਪੁਕਾਰ ਕਹੇ, ਗੁਰ ਭੇਤੀ ਕੁੰਜੀ ਤਾਲੇ ਦਾ। ਅੱਖ ਲੜਦੀ ਨੀ ਗੱਲ ਕਰਦਾ ਨੀ,
ਬੇਗਰਜ
ਮਤਾ ਮਤ ਵਾਲੇ ਦਾ। ਅੱਖ ਲੜਦੀ ਨੀ ਗੱਲ ਕਰਦਾ ਨੀ, ਬੇਗਰਜ ਮਤਾ
ਮਤ ਵਾਲੇ ਦਾ।
ਮਨ ਸੋਚ ਰਿਹਾ, ਦਿਲ ਲੋਚ ਰਿਹਾ, ਘਰ ਦੂਰ ਬੰਸਰੀ ਵਾਲੇ ਦਾ। ਅੱਖ ਲੜਦੀ ਨੀ ਗੱਲ ਕਰਦਾ ਨੀ,
ਬੇਗਰਜ ਮਤਾ ਮਤ ਵਾਲੇ ਦਾ।
ਬੇਗਰਜ ਮਤਾ ਮਤ ਵਾਲੇ ਦਾ। ਬੇਗਰਜ ਮਤਾ ਮਤ ਵਾਲੇ ਦਾ। ਬੇਗਰਜ ਮਤਾ ਮਤ ਵਾਲੇ ਦਾ। ਸਤਨਾਮ।
ਸਤਿਗੁਰੂ, ਸਤਨਾਮ।